ਹਾਂਜੀ ਮਿਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਾਈ? ਆਪਾਂ ਬਾਜੀ ਤੇ ਪਹੁੰਚ ਗਏ ਅੱਜ ਬਾਈ ਪਿੰਡ ਚੇਤ ਸਿੰਘ ਵਾਲੇ। ਤੇ ਦੇਖੋ ਮਾਹੌਲ ਬਾਈ ਕਿੱਦਾਂ ਦਾ। ਕਬੂਤਰ ਮੈਨੂੰ ਲੱਗਦਾ 70-80 ਹੋ ਜਾਣਗੇ ਹਨਾ ਨਿੱਕੇ? 70-80ਆਂ ਦੀ ਉਮੀਦ ਆ, ਬਾਕੀ ਤੁਹਾਨੂੰ ਦੱਸਾਂਗੇ ਬਾਈ ਕਿੰਨੇ ਕਬੂਤਰ ਆ। ਹਾਂ, ਤੇ ਜੁੜੇ ਰਹੋ vlog ਨਾਲ ਬਾਈ, ਐਂਡ ਜ਼ਰੂਰ ਵਿਖਾਵਾਂਗੇ, ਹਾਰੀਏ ਤੇ ਭਾਵੇਂ ਜਿੱਤੀਏ। ਹਾਂਜੀ ਮਿੱਤਰੋ, ਲੱਗੇ ਆਪਾਂ ਝੋਟਾ ਛੱਡਣ ਬਾਈ। ਕਿਹੜਾ ਪਿੰਡ ਆ ਇਹ? ਚੇਤ ਸਿੰਘ ਵਾਲੇ। ਆ ਨਿੱਕਾ ਬੈਠਾ, ਨਿੱਕੂ ਬੈਠਾ। ਆ ਆਪਣੀ ਬੋਤਲ ਬਈ, ਇਹਦੇ ਆ ਚਾਬੀ ਬਈ।
ਸਟਾਰਟ ਆ।
ਸਟਾਰਟ ਆ।
ਚਾਰ ਹੈ। ਮੋਹਰ ਤਾਂ ਲਵਾ।
ਇਕੱਠੇ ਛੱਡ ਦਾਂਗੇ ਵਿੱਕੀ ਓਏ।
ਹੈਗੇ ਆ। ਨਿੱਕੂ ਕਲਿਆਣ।
ਕੋਈ ਨਹੀਂ, ਬਸ ਛੱਡ ਦੇ ਯਾਰ, ਹੁਣ ਵਿੱਚ ਨਾ ਰੱਖੀ।
ਪਿੰਡ ਕਿੱਡਾ ਕਾ? ਟਾਈਮ ਤਾਂ ਲਾਈ ਯਾਰ, ਆਪਾਂ ਨਜਾਇਜ਼ ਨਹੀਂ। ਕਿੰਨੇ ਹੋ ਗਏ ਨਿੱਕੂ ਫਿਰ? 70 ਕਿੰਨੇ? 70? 70 ਕਬੂਤਰ ਆ ਬਾਈ ਪੂਰੇ।
72 ਹੋ ਗਏ। ਹੈਗਾ ਹੋਰ ਕਬੂਤਰ? ਹੋ ਗਏ 72 ਪੂਰੇ ਬਾਈ ਓਏ।
ਆ ਮੁੰਡਾ ਗੱਬਰ ਤੇ ਪ੍ਰੀਤ ਮਾਨ ਨਵਾਂ ਕਿਲਾ ਜੀ।
ਹਾਂ, ਗੱਬਰ ਤੇ ਪ੍ਰੀਤ ਮਾਨ।
ਕਬੂਤਰ ਪੂਰੇ ਛੁੱਟੇ ਗਏ। ਕਿਉਂਕਿ ਕਬੂਤਰ ਆਪਣੇ ਕਿਸੇ ਬੰਦੇ ਕੋਲੇ ਪਿੰਜਰੇ 'ਚ ਨਹੀਂ ਲੈ ਗਏ।
ਪਿੰਜਰੇ ਰਖਾ ਲਓ ਇੱਥੇ ਯਾਰ। ਪਿੰਜਰੇ ਰਖਾ ਹੀ ਲੈ।
ਹਾਂਜੀ ਮਿੱਤਰੋ, ਚਾਹ ਪਾਣੀ ਚੱਲੀ ਜਾਂਦੀ ਆ ਬਾਈ। ਤੇ ਓਲੇ ਲੱਗ ਗਿਆ 72 ਕਬੂਤਰਾਂ ਨੂੰ ਬਾਈ।
ਵਾਕਿਆ ਯਾਰ, ਬੱਚਿਆਂ ਦਾ ਬਚਪਨ ਕਨੀ ਇਹ ਚੀਜ਼ ਨੇ ਖੋਹ ਲਿਆ ਯਾਰ।
ਨਹੀਂ ਨਹੀਂ, ਮੂੰਹ ਨਹੀਂ ਦਿਖਾਉਂਦੇ ਤਾਂ, ਮੂੰਹ ਨਹੀਂ ਦਿਖਾਉਂਦੇ।
ਵੇਖੋ ਭਾਈ ਦਾ ਬਚਪਨ। ਹੋ ਗਿਆ ਬਚਪਨ।
ਤੂੰ ਇਹ ਭੈਣ ਚੋ ਕੌਡੀ ਕੱਪ ਜਿੱਤ ਲੈਣਗੇ।
ਦੂਜੀ ਗੁੱਟ 'ਚ ਗਿਆ ਬਚਪਨ।
ਇਹ ਆ ਬਈ ਬਾਜੀ ਪਿੰਡ ਚੇਤ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ। ਤੇ ਮੁੰਡਿਆਂ ਨੂੰ ਬਾਜੀ ਦਾ ਕੋਈ ਅਸਰ ਨਹੀਂ, ਕੱਲਾ ਇੰਸਟਾਗ੍ਰਾਮ ਦਾ।
ਹਾਂਜੀ ਬਾਈ, ਪਹੁੰਚ ਗਏ ਆਪਣੇ ਭਰਾ ਫਰੀਦਕੋਟ ਵਾਲੇ ਨਿੱਕਾ ਤੇ ਗਿੱਲ ਕਵੈਤ।
ਹਾਂ, ਕੋਪਾ ਕੋ
ਠੰਡਾ ਲੈ ਕੇ ਪਹੁੰਚੇ ਆਪਣੇ ਲਈ ਸਪੈਸ਼ਲ।
ਹਾਂ, ਇਹ ਬਹੁਤ ਮਿਹਰਬਾਨੀ।
ਹਾਂ,
ਇਹ ਤਾਂ ਨਿੱਕਾ ਦੁਬਈ ਵਾਲਾ ਸਾਡਾ ਵੀਰ।
ਆ ਸ਼ੇਖ ਸਾਹਿਬ।
ਬਹੁਤ ਬਹੁਤ welcome ਆਪਣੇ ਵੱਡੇ ਭਰਾ ਦਾ, ਨਿੱਕੂ ਫਰੀਦਕੋਟ ਦਾ,
ਹਾਂ,
ਜੀ ਮੱਥੇ।
ਤੇ ਨਾਲ ਆਪਣਾ ਵੱਡਾ ਬਾਈ ਗਿੱਲ।
ਗਿੱਲ ਨਹੀਂ ਆ ਬਾਈ ਸਾਡਾ ਨਿੱਕਾ ਬਹਿਰੀਨ ਤੋਂ, ਇਹਦਾ ਆਪਾਂ ਕੱਟ ਦਾਂਗੇ ਸਾਲਿਆ।
ਨਹੀਂ ਨਹੀਂ, ਕੱਟ ਦੇ ਭੈਣ ਚੋਦ।
ਜਾਂ ਐਂ ਕਹੇਂਗਾ ਫਿਰ ਮੈਂ ਪਾ ਵੀ ਦਊਂਗਾ।
ਪਾਉਂਗਾ ਹੁੰਦਾ ਹੁੰਦਾ। ਸਾਲੇ ਨੂੰ ਰੋਟੀ ਵਾਲੀ ਪਾ ਦੀ ਮੇਰੀ ਸਾਲ।
ਨਹੀਂ ਐ ਕਹਿੰਦੇ ਸ਼ੇਖ ਆ।
ਹਾਂਜੀ ਬਾਈ, ਟਾਈਮ ਹੋ ਗਿਆ ਬਾਈ 2 ਦਾ। ਤੇ ਕਿੰਨੇ ਕੁ ਹੋਣੇ ਆ? 15-20 ਹੋਣਗੇ ਕਿ ਨਹੀਂ ਕਬੂਤਰ ਨਿੱਕਾ?
ਚੱਕਰ ਮਾਰਿਆ ਕਮ ਸੇ ਕਮ 20 ਕਬੂਤਰਾਂ ਚੱਕਰ ਮਾਰਿਆ ਹੋਣਾ ਵਿੱਚੋਂ ਮੇਰੇ ਕੋਲ ਪੰਜ ਸੱਤ।
ਹਾਂ, 20 ਕੁ ਕਬੂਤਰ ਫਿਰਦੇ ਆ ਬਾਈ ਤੇ 5-7 ਹੀ ਦੀਂਦੇ ਆ, ਬਾਕੀ ਥੱਲੇ ਐਂ ਹੀ ਪਤਾ ਲੱਗੂਗਾ।
ਵੀ ਮੂੰਗੀ ਕਿਹੜੇ ਪਾ ਤੁਲਦੀ ਹੈ।
ਹਾਂ, ਤੇ ਮਾਹੌਲ ਪੂਰਾ ਗਰਮ ਆ ਬਾਈ, ਹਵਾ ਜਮਾਂ ਬੰਦ, ਪੱਤਾ ਨਹੀਂ ਹਿਲਦਾ, ਦੇਖ ਲਓ। ਤੇ ਬਾਕੀ ਵੀ ਵਿਖਾਉਣੇ ਆ ਮਾਹੌਲ। ਥੱਲੇ ਕਬੂਤਰ ਮੰਦੇ ਵੀ ਫਿਰਦੇ ਆ ਦੋ ਤਿੰਨ। ਤੇ ਕੰਮ ਚੱਲੀ ਜਾਂਦਾ ਜੋਰਾਂ ਦੇ ਬਾਈ, ਫੁੱਲ ਗਰਮੀ ਆ। ਹਾਂਜੀ ਬਾਈ, ਬਾਜੀ ਤੇ ਮਾਹੌਲ ਪੂਰਾ ਵਧੀਆ, ਕੋਕ ਲਿਆਂਦਾ ਮੁੰਡਿਆਂ ਨੇ ਤੇ ਕੰਮ ਚੱਲੀ ਜਾਂਦਾ ਵਧੀਆ। ਤੇ ਆਪਣੇ ਕੋਲੇ ਆਇਆ ਭਗਤ ਬਾਈ, ਭਗਤ ਬੰਦਾ। ਠੰਡਾ ਦਿੱਤਾ ਕਿ ਚਾਹ ਪੀ ਜਾਂਦਾ? ਠੀਕ ਆ।
ਲੈ ਵੀ
ਮੁੰਡੇ ਖਿੱਚੀ ਆਉਂਦੇ ਆ ਬਾਈ ਜੂਸ ਵਾਂਗੂ ਜੂਸ ਨੂੰ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਇਆ।
ਕਿੰਨਵਾਂ ਗੇੜਾ ਤੇਰਾ ਬਾਈ?
ਅੱਠਵਾਂ।
ਅੱਠਵਾਂ ਗੇੜਾ ਤੇਰਾ ਪਹਿਲਾਂ ਹੀ ਆ।
ਆਪਣਾ 12ਵਾਂ
ਉਦੋਂ ਵੀ ਉੱਤੇ ਬੈਠੇ ਆ ਇਹ।
ਕਹਿੰਦੇ ਨਾ ਚਾਰ ਰੁੱਤੇ ਉੱਤੋਂ ਦੀ ਹੋਣਾ ਚਾਹੀਦਾ।
ਆਪਣਾ ਬਾਈ ਨਿੱਕਾ ਲਾਊਗਾ, ਐਟਮਾਂ ਲਾਊਗਾ ਹੁਣ। ਰੇਟ ਤਾਂ ਪਾ ਕੇ ਵਿਖਾ ਦੇ, ਰੇਟ ਤਾਂ ਪਾ ਮਾੜੀ ਜੀ। ਕਿਵੇਂ ਲੱਗੀ? ਤੇ ਤੂੰ ਸਾਲਾ ਰੇਟ ਪਾਉਂਦਾ, ਜੱਫਾ ਨੀ ਲਾਇਆ ਤੂੰ। ਇਹ ਕੋਲੇ ਬੈਠਾ ਆ ਜਾਫੀ ਸਾਡਾ ਬਾਈ ਨਿਕੰਮਾ ਹੀ ਨਿਕਲ ਗਿਆ ਯਾਰ।
ਵਾਹ ਵਾਹ, ਬਸ ਬਸ।
ਜਾ ਯਾਰ।
ਮਾਰ ਖੜਿਆ ਇਹਨਾਂ ਦਾ ਸਾਲੇ ਦੋ ਮਾਂ ਦਾ ਚੜ ਗਿਆ।
ਕੱਟਿਆ ਹੋਇਆ ਉਹ? ਠੀਕ ਆ।
ਮੰਗਾ ਸੁੱਖਣ ਵਾਲਾ ਕਬੂਤਰ ਬਹਿ ਗਿਆ ਬਾਈ।
ਕਮਲ ਵੀ ਆ ਗਿਆ ਬਈ ਮੁਕਤਸਰ ਤੋਂ, ਪਿੰਡ ਚੇਤ ਸਿੰਘ ਵਾਲੇ ਪਹੁੰਚ ਗਿਆ ਬਾਈ। ਤੇ ਬਾਜੀ ਚੱਲੀ ਜਾਂਦੀ ਆ ਵਧੀਆ ਬਾਈ। ਤੇ ਆਪਣਾ ਕਬੂਤਰ ਵੀ ਆ ਗਿਆ ਪੱਧਰ ਜਿਹਾ, ਵਿਖਾਉਣੇ ਆ ਬਹਿੰਦਾ ਕਿ ਮੁੜਦਾ ਇਹ, ਜ਼ਰੂਰ ਦਿਖਾਵਾਂਗੇ। ਜਾਂ ਬਹਿੰਦਾ ਵੀ ਹੋਇਆ ਤਾਂ ਮੁੜਦਾ ਵੀ ਹੋਇਆ ਤਾਂ। ਮੁੜਨਾ ਤਾਂ ਕਾਹਦਾ ਮੇਰੇ ਹਿਸਾਬ ਨਾਲ।
ਮੁੜ ਗਿਆ, ਮੁੜ ਗਿਆ। ਜਾ ਯਾਰ।
ਹੋਰ ਮਾੜਾ ਜਿਹਾ ਮਸਾਲਾ ਗਰਮ।
ਇਹਦੇ ਉੱਤੋਂ ਚੱਕ ਕੇ ਜਾ ਕੇ ਜਾਈਏ ਯਾਰ।
ਚੱਲ ਵੀ ਮਾਨ ਸਿੰਘ।
ਹੈਲੋ ਬਾਈ ਜੀ, ਕਬੂਤਰ ਬਹਿ ਗਏ ਹੈਪੀ ਭੋਲੂ ਵਾਲਾ ਤੇ ਰਾਜਾ ਮੌੜ, ਦੋਵੇਂ ਕਬੂਤਰ ਬਹਿ ਗਏ ਬਾਈ।
ਉਹ ਵੇਖ ਹੁਣ, ਉਹ ਕੱਢ ਇੱਕ ਉਹ ਕੱਢ।
ਕੋਈ ਨਹੀਂ ਬਾਈ, ਕੋਈ ਨਹੀਂ।
ਨਹੀਂ ਨਹੀਂ,
ਇਹ
ਓਏ ਇੱਕ ਆਹ ਕਬੂਤਰ ਫੜੀ ਜਾਂਦਾ ਓਏ।
ਲਾਈਵ।
ਓਏ ਇੱਕ ਉਹ ਮੁੰਡਾ ਨਹੀਂ ਆਉਂਦਾ ਫੜ ਕੇ ਕਬੂਤਰ।
ਲਿਆ ਹੁਣ
ਲੈ ਲਿਆ।
ਕਾਹਲੀ ਨਾ ਕਰਿਆ ਕਰ।
ਆ ਸਾਰੇ ਇੱਕ ਬਾਈ ਪਹਿਲੇ ਕਾਹ ਵਿੱਚ ਤਾਂ ਮੇਰਾ ਕਰਨੀ ਆ ਉੱਤੇ ਆ ਗਿਆ।
ਕਰ ਲੈਨੇ ਆ ਬਈ ਸਾਰੇ।
ਬਾਈ ਜੀ, ਕਾਕਾ ਮਾਨੀ ਵਾਲਾ ਕਬੂਤਰ ਬਹਿ ਗਿਆ ਜੀ। ਕਾਕਾ ਮਾਨੀ ਵਾਲਾ ਬਹਿ ਗਿਆ ਬਾਈ ਕਬੂਤਰ।
ਇੱਕ ਤਾਂ ਆਹ ਕਰ ਲਾ, ਦੋਨੇ ਟੂਸੇ ਕਾਲੇ ਲਾਲ।
ਹਾਂ, ਆ ਬਗਲ ਟੂਸੇ ਵਾਲਾ ਵੀ ਕਰ ਲੈ।
ਬਗਲ
ਲਾਲ ਬਗਲ ਤੇ ਕਾਲਾ ਟੂਸਾ।
ਠੀਕ ਆ, ਆ ਵੀ ਕਰ ਡੰਡੇ ਵਾਲਾ ਵੀ ਕਰ।
ਹੈਗਾ ਇਹ। ਇਹ ਸੀਗਾ ਪੀਤਾ, ਪੀਤੇ ਦੇ ਨਾਮ ਤੇ ਆ। ਦੋਨੇ ਹਰੀਆਂ ਬਗਲਾਂ।
ਇਹਦਾ ਹੋ ਗਿਆ।
ਪੀਤਾ ਪੱਖੀ।
ਲਾਲ ਪੱਲੇ ਵਾਲੇ ਵੀ ਕਰ ਲਾ ਕੱਲਾ।
ਇੱਕ ਕੱਲੀ ਕਾਂਤ ਵਾਲਾ ਕਰ ਲੈ, ਕਾਲੀ ਕਾਂਤ।
ਤੇ ਲਾਲ ਪੱਲੇ ਵਾਲਾ ਵੀ ਕਰ।
ਕਾਲੀ ਕਾਂਤ।
ਗਰਮੀ ਘੱਟ ਪਈ ਆ ਬਾਈ ਤੇ ਬਾਜੀ ਜਾਵੜੀ ਲੰਮੀ ਕਣੀ ਨਿੱਕੇ।
ਸਹੀ ਗੱਲ ਆ।
ਹਾਂ।
ਆਪਾਂ ਨੂੰ ਤਾਂ ਲੱਗ ਰਹੀ ਉਸ ਹਿਸਾਬ।
ਨਹੀਂ ਯਾਰ, ਹੁਣ ਤਾਂ ਕੁਛ ਵੀ ਨਹੀਂਗਾ।
ਕੋਈ ਵੀ ਨਹੀਂ ਬਣਿਆ।
ਨਾ, ਕਬੂਤਰਾਂ ਵਾਲੀ ਨਹੀਂ ਹੋਈ ਬਾਈ, ਇਸ ਵੇਲੇ ਨੂੰ ਨਿਬੜਨੀ ਚਾਹੀਦੀ ਸੀ ਬਾਜੀ।
ਅਸੀਂ ਤਾਂ ਆਪ ਤੱਕ ਲਾਈ ਬੈਠੇ।
ਤੇ ਅਸੀਂ ਆਪ ਅਸੀਂ ਵੀ ਇਸੇ ਨੂੰ ਲਿਆਂਦਾ। ਪਰਮਾਨ ਨੇ ਬਾਜੀ ਲੰਮੀ ਕਰਤੀ।
ਹੋ ਗਿਆ ਆ ਕਾਂਤ।
ਕਬੂਤਰ ਬਹਿ ਗਿਆ ਬਾਈ, ਮੌਂਟੀ ਘਗਿਆਲਾ ਬਹਿ ਗਿਆ ਕਬੂਤਰ ਬਾਈ, ਦੋ ਵਾਰੀ ਬਹਿ ਕੇ ਉੱਡ ਗਿਆ।
ਕਾਲੀਆਂ ਬਗਲਾਂ ਵਾਲੀ ਕੱਢ ਕੇ ਮੂੰਹ ਵੇ ਕੱਟਿਆ ਮਾਨ ਆ ਕਰੀ ਮਾੜੀ ਜੀ, ਇੱਧਰ ਵੀ ਕਰ ਲਾ ਬਾਈ।
ਆਏ ਓਏ।
ਵਿੱਕੀ ਬਾਈ।
ਆਪਣਾ ਬਹਿ ਗਿਆ ਕਬੂਤਰ ਬਾਈ, ਕਾਲੇ ਟੂਸੇ ਲਾਲ ਟੋਰੀ। ਆ ਬਹਿ ਗਿਆ ਆਪਣਾ ਕਬੂਤਰ।
ਗੁਰਪਿਆਰ ਘਗਿਆਲਾ ਕਬੂਤਰ ਬਹਿ ਗਿਆ, ਬਹਿ ਗਿਆ। Vicky Bhanger ਕਬੂਤਰ ਬਹਿ ਗਿਆ ਬਈ, ਇਹ ਵੀ Vicky Bhanger ਬਹਿ ਗਿਆ ਕਬੂਤਰ।
ਚੱਕ ਲਾ, ਉਹ ਚੱਕਿਆ ਜਾਊ ਨਹੀਂ।
ਜਿਹੜੇ ਜਿਹੜੇ ਦਿਸੇ ਨਾ ਭਲਾ ਕਿਸੇ ਦਾ
ਦਰਸ਼ਨ ਕਰਾ ਦੇ, ਲਿਆ ਦੇ।
ਮੇਰਾ ਕੋਲੇ ਹੀ ਆ ਗਿਆ ਜਮਾਂ ਕਿ ਨਹੀਂ?
ਨਹੀਂ ਬਾਬੇ, ਮੈਨੂੰ ਆਸ ਹੀ ਬੜੀ ਆ।
ਸਾਡਾ ਯਾਰ ਕਾਲਾ ਫਰੀਦਕੋਟ।
ਅੱਗੇ ਵੀ ਬਾਈ ਜਿੱਤਿਆ ਯਾਰ।
ਨਹੀਂ ਨਹੀਂ, ਸਹੀ ਹੈ, ਸਾਡਾ ਯਾਰ ਕਾਲਾ ਫਰੀਦਕੋਟ ਅੜਾੜ ਕੱਢਦੇ ਨੇ ਸੀ।
ਬਈ ਸ਼ਾਮਲ ਕਬੂਤਰਾਂ ਦੇ ਨਾਂ ਬੋਲਣ ਲੱਗਿਆ, ਨਾਂ ਸੁਣ ਲਓ ਤੇ ਕਿਸੇ ਨੇ ਰੌਲਾ ਨਹੀਂ ਪਾਉਣਾ ਜਿਹਦਾ ਜਿਹਦਾ ਹੋਇਆ। ਕਬੂਤਰ ਉੱਚੇ ਖੜੇ ਹੁਣ ਤੁਸੀਂ ਆਪ ਹੀ ਰੌਲਾ ਪਾ ਕੇ ਟਾਈਮ ਲਵਾਉਣ ਲੱਗੇ ਆ, ਠੀਕ ਆ? ਯਾਦੀ ਸੁੱਖਣ ਵਾਲਾ, ਕੁੱਕੂ ਨਵਾਂ ਕਿਲਾ, ਪ੍ਰਿੰਸ ਨਵਾਂ ਕਿਲਾ, ਪੀਤਾ ਪੱਖੀ, ਮਨਪ੍ਰੀਤ ਪੱਖੀ, ਮੰਗੀ ਫਰੀਦਕੋਟ, ਪ੍ਰਿੰਸ ਜਲਾਲ, ਫੌਜੀ ਨਵਾਂ ਕਿਲਾ, ਏਕਮ ਭੋਲੂ ਵਾਲਾ, ਮਨਦੀਪ ਰੰਧਾਵਾ। ਆ 10 ਕਬੂਤਰ ਸ਼ਾਮਲ ਹੋਏ ਆ ਬਈ ਸਾਡੇ ਕੋਲੇ।
ਇੱਕ ਮਿੰਟ ਗੱਲ, ਇੱਕ ਮਿੰਟ।
ਮੇਰੀ ਗੱਲ ਸੁਣ ਬਾਈ, ਹੁਣੇ ਤੁਸੀਂ
ਪਾਸੇ ਜੀ, ਪਾਸੇ।
ਬਸ ਆਹੀ ਰਹਿ ਗਿਆ ਨਾ ਕਬੂਤਰ।
ਚਲੋ ਫਿਰ ਵੀ ਚੱਲ ਇੱਧਰ ਕਬੂਤਰ ਕਿਹੜਾ ਆਪਣਾ ਪਿੱਛੇ ਕੰਦੀ ਤੇ ਪਾਲਾ ਪਾਣੀ ਓਏ।
ਪਾਈ ਜਾਂਦਾ ਚੱਪ।
ਓਏ ਆਪਣਾ ਬੰਦਾ ਹੀ।
ਆਹ ਇੱਥੇ ਹੀ ਬਹਿ ਕੇ ਬੋਲਦੇ
ਇੱਥੇ ਬੋਲਦੀ ਨਾਲੇ ਸਮਾਂ ਮਾਰ ਨੂੰ ਆਵਾਜ਼ ਨਹੀਂ ਮੁੜ ਕੇ।
ਤਿੰਨ ਕਬੂਤਰ ਹੋਣਗੇ।
ਕਰ ਲਾ ਥੱਕੇ ਬਸ।
ਫੜ ਲੈਣੇ ਆਪਾਂ, ਕੋਈ ਨਹੀਂ, ਇੱਥੇ ਹੀ ਆ।
ਓਏ ਆਪਣੇ ਮੁੰਡੇ ਖੜੇ ਬਾਈ, ਆਪਣੇ ਬੰਦੇ ਖੜੇ, ਫੜਾ ਦੇ।
ਆਵੇ ਸ਼ਰਨਾ ਰਿਹਾ, ਸ਼ਰਨਾ ਕੋਲੇ ਇੱਥੇ ਪਿੰਜਰਾ ਫੜਾ ਦੇ।
ਹਾਂਜੀ ਬਾਈ, ਆਪਣਾ ਬਾਈ ਕਬੂਤਰ ਬਹਿ ਗਿਆ ਸੀਗਾ 4:30 ਵਜੇ ਤੇ ਕਬੂਤਰ ਬਾਈ ਹੁਣ ਦੋ ਹੀ ਰਹਿ ਗਏ ਆ। ਤੇ ਵਲੌਗ ਦੀ ਕਰਦੇ ਆ ਸਮਾਪਤੀ। ਨਿੱਕਿਆ ਵੇਖੀ ਮਾੜਾ ਜਿਹਾ ਇੱਧਰ ਨੂੰ।
ਇਹ ਬਲੌਗ ਦੇ ਗੱਲ ਸਾਡੇ ਕਬੂਤਰ ਬਾਈ ਬਹੁਤ ਉੱਡਿਆ ਤੇ ਵਿਚਾਰਾ ਆਪਦੀ ਵਾਹ ਲਾ ਕੇ ਬਹਿ ਗਿਆ। ਤੀਜੀ ਬਾਜੀ ਛੱਡਿਆ ਸੀ ਅੱਜ, ਵਿਚਾਰੇ ਨੂੰ ਲੰਮਾ ਬਾਹਲਾ ਉੱਡ ਗਿਆ ਤੇ ਇੱਕ ਸਾਡਾ ਬਦਾਮਾਂ ਘੱਟ ਤੇ ਸੀਗਾ। ਤੇ ਆਪਦੇ ਜਣੇ ਜਿੰਨਾ ਵਿਚਾਰੇ ਦਾ ਜ਼ੋਰ ਸੀ ਉਹਨੇ ਲਾਇਆ। ਤੇ ਵਲੌਗ ਦੀ ਕਰਦੇ ਹਾਂ, ਵਲੌਗ ਦੀ ਕਰਦੇ ਹਾਂ ਸਮਾਪਤੀ।
ਹੁਣ ਅਸੀਂ ਪਿੰਜਰੇ 'ਚ ਪਾਇਆ।
ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਲੈ, ਸਾਡਾ ਵੀਰ ਇੱਕ ਲੀੜੇ ਬਦਲ ਰਿਹਾ।
ਤਿੰਨ ਬਾਜ਼ੀਆਂ ਉੱਡ ਗਿਆ ਬਈ ਆਪਣਾ ਆਹ ਕਬੂਤਰ।
ਜਿੰਨੇ ਨੂੰ ਫਰੀਦਕੋਟ ਜਾ ਕੇ ਬਦਾਮ ਇਹ ਵੀ ਕਹਿਣਾ ਮਾੜਾ ਜਿਹਾ।